ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ sachbani ਨਾਲ, ਮੈਂ ਰਣਜੀਤ ਗਿੱਲ। ਅੱਜ ਫਿਰ ਅਸੀਂ chamkaurjhumba ਦੇ ਗ੍ਰਹਿ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕੱਲ੍ਹ sachbani ਵੱਲੋਂ ਪਹਿਲ ਦੇ ਆਧਾਰ ਤੇ ਇਸ ਪਰਿਵਾਰ ਦੀ ਜਿਹੜੀ ਕਿ ਕਵਰੇਜ ਕੀਤੀ ਗਈ ਸੀ। ਉਸ ਤੋਂ ਬਾਅਦ ਅ, ਜ਼ਿਆਦਾਤਰ ਜਿਹੜਾ ਮੀਡੀਆ ਦੀ ਕਵਰੇਜ ਵੀ ਇਸ ਪਰਿਵਾਰ ਨੂੰ ਮਿਲੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪਰਿਵਾਰ ਹੈ ਜਿਹੜਾ ਗਹਿਰੇ ਦੁੱਖ ਦੇ ਵਿੱਚ ਹੈ, ਸਦਮੇ ਦੇ ਵਿੱਚ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ ਮਾਨ ਬਠਿੰਡੇ ਵਾਲਾ ਨੇ ਉਹ ਵੀ ਪਹੁੰਚੇ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ, ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਇਹ ਪਰਿਵਾਰ ਦੇ ਕੋਲ ਉਹਨਾਂ ਨੇ ਦੁੱਖ ਸਾਂਝਾ ਕੀਤਾ ਹੈ। ਤੇ ਅ, ਸਾਡੇ ਨਾਲ ਮਾਨ ਬਠਿੰਡੇ ਵਾਲੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂ ਬਾਈ ਜੀ, ਇਸ ਪਰਿਵਾਰ 'ਚ ਪਹੁੰਚੇ ਆ ਹਨਾ, ਕਿਸ ਤਰ੍ਹਾਂ ਦਾ ਤੁਹਾਨੂੰ ਇੱਥੇ ਆ ਕੇ ਲੱਗਿਆ ਵੀ ਕਿਵੇਂ ਆਪਾਂ ਇਸ ਪਰਿਵਾਰ ਦੀ ਕਵਰੇਜ ਨਹੀਂ ਹੋ ਰਹੀ ਸੀਗੀ ਮੀਡੀਆ ਦੇ ਵਿੱਚ?
ਬਿਲਕੁਲ ਵੀਰੇ, ਚਮਕੌਰ ਝੁੰਬੇ ਦੀ ਜਿਹੜੀ ਕੁਰਬਾਨੀ ਆ ਇਹ ਵੀ ਅਜਾਈਂ ਨਹੀਂ ਜਾਣੀ ਚਾਹੀਦੀ। ਕੁਰਬਾਨੀ ਮੈਂ ਤਾਂ ਕਹੂੰਗਾ ਕਿਉਂਕਿ ਇਹ ਇੱਕ ਯਾਰੀ ਦੀ ਮਿਸਾਲ ਪੈਦਾ ਕਰ ਗਿਆ।
ਹੂੰ
ਉਸ ਕੁਲਵੀਰ ਨਰੂਆਣੇ ਨੂੰ ਨਾਲ ਰੱਖਣ ਵੇਲੇ ਜੋ ਇਸ 'ਤੇ ਆਸ ਸੀ ਵੀ ਮੇਰੇ ਨਾਲ ਕਿਤੇ ਖੜੂਗਾ ਜਾਂ ਮੇਰੇ ਲਈ ਅੜੂਗਾ, ਉਹ ਚੀਜ਼ ਨੂੰ ਉਸ ਚੀਜ਼ ਦੇ ਉੱਤੇ ਖਰਾ ਉਤਰਿਆ ਇਹ ਨੌਜਵਾਨ।
ਹੂੰ ਇੱਕ ਪਾਸੇ ਵਫਾਦਾਰੀ ਹੈ ਨਾ, ਇੱਕ ਪਾਸੇ ਗਦਾਰੀ ਹੈ ਨਾ।
ਹੂੰ ਹਾਂ, ਇੱਕ ਇਹੋ ਜਿਹਾ ਸਮਾਂ ਆਇਆ, ਇੱਕ ਯਾਰ ਯਾਰ ਨੂੰ ਮਾਰਨ ਆਇਆ ਤੇ ਮਾਰ ਗਿਆ, ਤੇ ਇੱਕ ਯਾਰ ਯਾਰ ਨੂੰ ਬਚਾਉਣ ਵਾਸਤੇ ਆਪ ਮਰ ਗਿਆ।
ਹੂੰ ਕਿਸ ਤਰ੍ਹਾਂ ਦੇ ਹਾਲਾਤ ਆ ਪਰਿਵਾਰ ਦੇ, ਤੁਸੀਂ ਇੱਥੇ ਪਹੁੰਚੇ ਹੋ ਹਨਾ?
ਪਰਿਵਾਰ ਦੇ ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ। ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਚਮਕੌਰ ਮਜ਼੍ਹਬੀ ਸਿੰਘਾਂ ਦਾ ਲੜਕਾ ਸੀ।
ਹੂੰ
ਪੰਜ ਭਾਈ, ਸਾਰਿਆਂ ਨਾਲੋਂ ਛੋਟਾ ਸੀ, ਕੁਆਰਾ ਸੀ। ਪਲੱਸ ਟੂ ਤੋਂ ਬਾਅਦ ਡਿਪਲੋਮਾ ਵਗੈਰਾ ਵੀ ਕਰਿਆ ਸੀ। ਇੱਕ ਨੌਕਰੀ ਦੀ ਤਲਾਸ਼ ਦੇ ਵਿੱਚ ਸੀ, ਕਿਸੇ ਕੰਮਕਾਰ ਦੀ ਭਾਲ ਦੇ ਵਿੱਚ ਸੀ। ਇਸ ਤਰ੍ਹਾਂ ਹੀ ਉਹਨਾਂ ਦਾ ਮੇਲ ਕੁਲਵੀਰ ਨਾਲ ਇਹ ਪਰਿਵਾਰ ਦੇ ਦੱਸਣ ਮੁਤਾਬਕ ਕਹਿੰਦੇ ਹੋਇਆ ਅਤੇ ਬਾਈ ਨੇ ਉਹਨਾਂ ਦੀ ਪੂਰੀ ਮਦਦ ਕਰੀ ਅਤੇ ਇੱਥੋਂ ਤੱਕ ਕਿ ਉਹਨਾਂ ਨੂੰ ਚੰਗਾ ਲੱਗਿਆ, ਉਹਨਾਂ ਨੇ ਆਪ ਖੁਦ ਹੀ ਨਾਲ ਰੱਖ ਲਿਆ।
ਹੂੰ
ਚਾਹੇ ਉਹ ਯਾਰ ਦੇ ਤੌਰ 'ਤੇ ਕਹਿ ਲਓ ਜਾਂ ਗਨਮੈਨ ਦੇ ਤੌਰ 'ਤੇ ਕਹਿ ਲਓ, ਅਗਲਾ ਆਪਦੀ ਵਫਾਦਾਰੀ ਦੀ ਮਿਸਾਲ ਪੈਦਾ ਕਰ ਗਿਆ, ਨਿਭਾ ਗਿਆ। ਇਸ ਤਰ੍ਹਾਂ ਹੀ ਹੋਣਾ ਚਾਹੀਦਾ।
ਇੱਕ ਜਿਹੜਾ ਮਨਪ੍ਰੀਤ ਮੰਨਾ ਸੀ ਨਾ, ਉਹਨੇ ਗੱਦਾਰੀ ਕੀਤੀ, ਉਹਦਾ ਜ਼ਿਆਦਾ ਨਾਂ ਆ ਰਿਹਾ ਹਨਾ।
ਹੂੰ
ਜਿਹੜਾ ਬੰਦੇ ਨੇ ਵਫਾਦਾਰੀ ਕੀਤੀ ਹੈ ਨਾ, ਉਹ ਇਹ ਦੱਬ ਕੇ ਜੇ ਰਹਿ ਗਿਆ ਇੱਕ ਪਾਸੇ।
ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਤੁਹਾਨੂੰ ਪਤਾ ਜਿਹੜਾ ਨਾਮ ਹਾਈਲਾਈਟ ਹੁੰਦਾ, ਮੀਡੀਆ ਵੀ ਉੱਧਰ ਨੂੰ ਭੱਜਣ ਦੀ ਕੋਸ਼ਿਸ਼ ਕਰਦਾ, ਹਰ ਬੰਦਾ ਦੀ ਨਿਗਾਹ ਵੀ ਉੱਥੇ ਹੀ ਲੱਗੀ ਹੁੰਦੀ ਆ।
ਹਾਂ ਹਾਂ ਹੂੰ
ਅਤੇ ਮੈਂ ਵੀ ਸੋਚਿਆ ਯਾਰ ਇੱਕ ਉਹਦੀ ਕੁਰਬਾਨੀ ਅਜਾਈਂ ਨਹੀਂ ਜਾਣੀ ਚਾਹੀਦੀ। ਬਾਕੀ ਪਰਿਵਾਰ ਕਹਿੰਦਾ ਸੀ ਠੀਕ ਆ, ਅਸੀਂ ਸੰਤੁਸ਼ਟ ਹਾਂ ਉਸ ਪਰਿਵਾਰ ਤੋਂ, ਮਤਲਬ ਕੁਲਵੀਰ ਦੇ ਪਰਿਵਾਰ ਤੋਂ। ਉਹ ਕਹਿੰਦੇ ਇਕੱਠਿਆਂ ਦੀ ਸੰਸਕਾਰ ਕਰਨਾ ਚਾਹੁੰਦੇ ਸੀ ਕੁਲਵੀਰ ਦੇ ਨਾਲ ਇਸ ਚਮਕੌਰ ਦਾ।
ਹੂੰ ਹੂੰ ਹੂੰ
ਅਤੇ ਇਹਦੇ ਬਾਕੀ ਉਸ ਐਡਾ ਵੱਡਾ ਪਹਾੜ ਉਸ ਪਰਿਵਾਰ 'ਤੇ ਟੁੱਟਿਆ ਹੋਇਆ ਸੀ, ਤਾਂ ਵੀ ਕੁਲਵੀਰ ਦਾ ਬਰਾਦਰ ਅਤੇ ਉਹਦੇ ਹੋਰ ਚਾਚੇ ਤਾਏ ਦੇ ਮੁੰਡੇ, ਪਰਿਵਾਰਕ ਮੈਂਬਰ ਇਹਨਾਂ ਦੇ ਘਰੇ ਉਸੇ ਦਿਨ ਹੀ ਆਏ ਅਤੇ ਜਿੰਨਾ ਕੁ ਸੋਗ ਉਹਨਾਂ ਨੇ ਕੁਲਵੀਰ ਦਾ ਮਨਾਇਆ, ਉਨਾ ਹੀ ਸੋਗ ਇਸ ਚਮਕੌਰ ਦਾ ਵੀ ਮਨਾ ਕੇ ਗਏ।
ਜੇਕਰ ਇਹ ਪਰਿਵਾਰ ਨੇ ਹਨਾ ਉਹਨਾਂ ਨੂੰ ਪਿੱਠ ਨਹੀਂ ਵਿਖਾਈ ਹਨਾ, ਤੇ ਉਹਨਾਂ ਨੇ ਪਰਿਵਾਰ ਵੀ ਹਨਾ ਸਾਥ ਦੇ ਰਿਹਾ ਇਹਨਾਂ ਦਾ।
ਦੇ ਰਿਹਾ, ਦੇਊਗਾ ਵੀ। ਬਾਕੀ ਵਧੀਆ ਪਰਿਵਾਰ, ਮੇਰੀ ਬਾਈ ਨਾਲ ਵਧੀਆ ਮਿੱਤਰਤਾ ਸੀਗੀ, ਵਧੀਆ ਸੁਭਾਅ ਦੇ ਬੰਦੇ ਸੀ ਉਹ। ਪੂਰਾ ਪਰਿਵਾਰ ਹੀ ਉਹਨਾਂ ਦਾ, ਇਹ ਹੀ ਨਹੀਂ ਹੈਗਾ ਕੋਈ ਚੁਸਤੀ ਸਿਹਰੀ ਵਾਲੀ ਗੱਲ ਨਹੀਂ, ਖੜਨਗੇ ਨਾ।
ਜ਼ਿਆਦਾ ਸਮਾਜ ਸੇਵਾ ਵਾਲੇ ਪਾਸੇ ਜ਼ਿਆਦਾ ਰੁਝਾਨ ਸੀ ਹਨਾ।
ਹਾਂ ਬਾਈ, ਤੁਹਾਨੂੰ ਪਤਾ ਹੀ ਹੈ ਬਾਈ ਦਾ ਪੂਰਾ ਇਹ ਏਰੀਏ 'ਚ ਨਾਮ ਸੀ ਬਕਾਇਦਾ।
ਹੂੰ
ਪਿਛਲੇ ਜਿੱਦਾਂ ਤਿੰਨ ਕੁ ਸਾਲਾਂ ਤੋਂ ਬਾਈ ਹੁਣੀ ਇੱਧਰ ਆਏ ਹੋਏ ਸੀਗੇ ਸਮਾਜ ਸੇਵਾ ਦੇ ਕੰਮਾਂ ਵੱਲ।
ਹੂੰ ਹੂੰ
ਉਹਦੇ ਵਿੱਚ ਲੋਕਡਾਊਨ ਆਇਆ, ਲੋਕਡਾਊਨ ਦੇ ਵਿੱਚ ਗਰੀਬਾਂ ਦੇ ਘਰਾਂ ਤੱਕ ਰਾਸ਼ਨ ਖੁੱਲ੍ਹਾ, ਦਵਾਈ ਪਾਣੀ ਜੋ ਚੀਜ਼ ਦੀ ਲੋੜ ਸੀ ਉਸ ਦੀ ਕਰੀ। ਅਤੇ ਬਾਕੀ ਪਿਛਲੇ ਚਾਰ ਸਾਲਾਂ ਤੋਂ ਗਰੀਬ ਘਰ ਦੀਆਂ ਲੜਕੀਆਂ ਦੇ ਵਿਆਹ ਕਰ ਰਹੇ ਸੀਗੇ, ਸਾਰਾ ਸਮਾਨ ਦੇ ਕੇ।
ਹੂੰ ਤੇ ਕਦੋਂ ਮੁਲਾਕਾਤ ਹੁੰਦੀ ਹੈ ਜਾਂ ਗੱਲਬਾਤ ਹੁੰਦੀ ਹੈ ਉਹਨਾਂ ਨਾਲ ਆਖਰੀ ਵਾਰ ਜੀ?
ਮੇਰੀ ਵੀਰੇ ਤਕਰੀਬਨ ਲਗਭਗ ਹਫ਼ਤਾ ਕੁ ਪਹਿਲਾਂ ਮੈਂ ਗਿਆ ਸੀ ਉਹਨਾਂ ਕੋਲੇ ਦਫ਼ਤਰ 'ਚ, ਘੱਟੋ ਘੱਟ ਘੰਟਾ ਡੇਢ ਘੰਟਾ ਗੱਲਾਂ ਕਰੀ ਗਏ।
ਹੂੰ
ਉਹ ਗੱਲਾਂ ਦਾ ਕਾਰਨ ਬਣਿਆ ਉਹਨਾਂ 'ਤੇ ਜਿਹੜਾ ਪਹਿਲਾਂ ਅਟੈਕ ਹੋਇਆ ਸੀ ਨਾ, ਉਹਦੇ ਬਾਰੇ 'ਚ ਉਹ ਗੱਲਾਂ ਚੱਲ ਪਈਆਂ ਵੀ ਬਾਈ ਕੀ ਹੋ ਗਿਆ ਸੀ, ਬਚ ਕੇ ਜਾਂ ਕਿਵੇਂ।
ਹਾਂ।
ਬਾਈ ਚੜ੍ਹਦੀ ਕਲਾ ਵਾਲਾ ਬੰਦਾ ਸੀ, ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਸੀ।
ਹੂੰ
ਕਹਿੰਦਾ ਮਨ ਉਸੇ ਨਹੀਂ ਰੱਖਣਾ, ਉਸੇ ਨਹੀਂ ਲੈ ਕੇ ਜਾਣਾ, ਸਭ ਕੁਛ ਉਹਦੇ ਹੱਥ ਹੈ। ਕਹਿੰਦਾ ਜਿਵੇਂ ਕਹਿੰਦੇ ਹੁੰਦੇ ਐਂ ਕਿਹਾ ਸੀ ਬਾਈ ਨੇ, ਮਾਰਨ ਵਾਲੇ ਨੂੰ ਬਚਾਉਣ ਵਾਲਾ ਬਲੀ ਆ, ਹੈ ਨਾ।
ਹੂੰ ਹੂੰ
ਇਸ ਤਰ੍ਹਾਂ ਗੱਲਾਂ ਚਲੀ ਗਈਆਂ, ਹੋਰ ਚੱਲੀ ਗਈਆਂ ਗੱਲਾਂ, ਸਾਰੀ ਘੰਟਾ ਡੇਢ ਘੰਟਾ 'ਚ ਪੂਰੀਆਂ ਖੁੱਲ੍ਹ ਕੇ ਰੱਜ ਕੇ ਗੱਲਾਂ ਕਰੀਆਂ।
ਹੂੰ
ਅਤੇ ਉਸ ਤੋਂ ਬਾਅਦ ਤਾਂ ਇਹ ਗੱਲ ਹੋਈ।
ਜਿਹੜਾ ਉਹ ਮੁੰਡੇ ਨੇ ਕਤਲ ਕੀਤਾ ਹਨਾ, ਵਫਾਦਾਰ ਵੀ ਸੀਗਾ ਉਹਦਾ, ਤੇ ਉਹਦੇ ਨਾਲ ਕਦੇ ਮੁਲਾਕਾਤ ਹੋਈ ਜਾਂ ਕਦੇ ਗੱਲਬਾਤ ਹੋਈ ਉਸ ਨਾਲ?
ਹੂੰ
ਕਦੇ ਨਹੀਂ ਹੋਈ?
ਨਹੀਂ ਬਾਈ, ਮੈਂ ਦੇਖਿਆ ਜ਼ਰੂਰ ਸੀ। ਮੈਂ
ਕਿਸ ਤਰ੍ਹਾਂ ਦਾ ਲੱਗਿਆ ਵੀ ਯਾਰ ਜਦੋਂ ਇਸ ਤਰ੍ਹਾਂ ਦੀ ਯਾਰ ਮਾਰ ਹੁੰਦੀ, ਜਿਹੜਾ ਆਪਾਂ ਭਰੋਸਾ ਕਰਦੇ ਹਾਂ?
ਕੀ ਕਹਿ ਸਕਦੇ ਹਾਂ ਬਾਈ, ਉਹਦੇ ਕੀ ਦਿਮਾਗ 'ਚ ਆਈ, ਕੀ ਗੱਲ ਸੀ, ਕੁਛ ਇਹਦੇ ਬਾਰੇ ਕਹਿ ਨਹੀਂ ਸਕਦੇ, ਨਾ ਹੀ ਆਪਣਾ ਕੋਈ ਇੱਦਾਂ ਦਾ ਐਕਸਪੀਰੀਅੰਸ ਆ, ਹੈ ਨਾ। ਇਹ ਤਾਂ ਹੁਣ ਉਹਨਾਂ ਨੂੰ ਦੋਨਾਂ ਨੂੰ ਪਤਾ ਵੀ ਕੀ।
ਨਹੀਂ, ਜਿਵੇਂ ਆਪਣਾ ਇੱਕ ਕੋਲ ਰਹਿੰਦਾ ਹਨਾ ਬੰਦਾ, ਹਰ ਵੇਲੇ ਨਾ ਰਵੇ, ਉਹ ਇਸ ਤਰ੍ਹਾਂ ਇੱਕ ਦਮ ਆਏ ਕਰਦੇ ਤਾਂ ਹਨਾ।
ਹਾਂ, ਮਾੜੀ ਕਿਸੇ ਭਰੋਸਾ ਤੋੜਨਾ ਕਿਸੇ ਦਾ, ਆਖਰ ਨੂੰ ਵਿਸ਼ਵਾਸ 'ਤੇ ਦੁਨੀਆ ਖੜ੍ਹੀ ਹੈ, ਕੌਣ ਕਿਹਦਾ ਵਿਸ਼ਵਾਸ ਕਰੇ। ਹੁਣ ਪਰਿਵਾਰ ਮੈਂ ਕੱਲ੍ਹ ਸੁਣੀ ਜਾਂਦਾ ਸੀ, ਇਹ ਗੱਲ ਕਹੀ ਜਾਂਦੇ ਸੀ ਵੀ ਜੇ ਕੁਲਵੀਰ ਨੂੰ ਪਰਮਾਤਮਾ ਨੇ ਲਿਜਾਣਾ ਸੀ ਤਾਂ ਉਸ ਅਟੈਕ ਦੇ ਵਿੱਚ ਲੈ ਜਾਂਦਾ, ਸਾਨੂੰ ਇੰਨਾ ਦੁੱਖ ਨਹੀਂ ਸੀ ਲੱਗਣਾ। ਸਾਨੂੰ ਦੁੱਖ ਤਾਂ ਲੱਗਣਾ ਸੀ ਮੌਤ ਦਾ ਤਾਂ, ਪਰ ਜਿਹੜਾ ਇਹ ਇੱਦਾਂ ਦੁੱਖ ਨਹੀਂ ਸੀ ਲੱਗਣਾ ਵੀ ਜਿਵੇਂ ਹੈ ਨਾ ਵੀ ਉਹ ਦੁਸ਼ਮਣ ਆਏ ਸੀ ਲਲਕਾਰ ਕੇ, ਜੇ ਦੁਸ਼ਮਣਾਂ ਵਾਂਗੂ ਆਏ ਸੀ, ਵਾਂਗੂ ਆਏ ਸੀ।
ਹੂੰ ਹੂੰ ਹਾਂ ਹਾਂ, ਦੁਸ਼ਮਣਾਂ ਨੂੰ ਇਹ ਪਿੱਠ ਪਿੱਛੋਂ ਵਾਰ ਕਰਿਆ ਇੱਕ ਨਾ।
ਹਾਂ ਹਾਂ, ਇਹ ਗੱਲ ਤਾਂ ਹੈਗੀ ਹੈ।
ਚਲੋ ਧੰਨਵਾਦ ਬਾਈ, ਗਰਮੀ ਬਹੁਤ ਆ।
ਧੰਨਵਾਦ ਬਾਈ ਤੁਹਾਡਾ, ਤੁਹਾਡਾ ਵੀ ਧੰਨਵਾਦ, thank you.
ਠੀਕ ਹੈ ਜੀ। ਤੇ ਸੋ ਬਾਈ Maanbathindele ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਵੀ ਕੀਤਾ ਹੈ ਤੇ ਇਸ ਪਰਿਵਾਰ ਦੀ ਜਿਹੜੀ ਆਵਾਜ਼ ਵੀ ਬੁਲੰਦ ਕੀਤੀ ਹੈ। ਧੰਨਵਾਦ।